ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਆਪਾਂ। ਪੰਜਾਬ ਸਰਕਾਰ ਦੁਆਰਾ ਜੋ ਸਬਸਿਡੀ ਕੱਢੀ ਗਈ ਹੈ, ਜੋ ਕਿ ਸਮੈਮ ਸਕੀਮ ਦੇ ਅਧੀਨ ਆਉਂਦੀ ਹੈ, ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹਰੇਕ ਕਿਸਾਨ ਵੀਰ ਦਾ ਫਾਇਦਾ ਹੋ ਸਕੇ। ਸੋ ਆਜੋ ਆਪਾਂ ਗੱਲ ਕਰੀਏ ਸਬਸਿਡੀ ਬਾਰੇ ਜੋ ਸਰਕਾਰ ਦੁਆਰਾ ਕੱਢੀ ਹੈ, ਕੀ ਕੀ ਡਾਕੂਮੈਂਟ ਚਾਹੀਦੇ ਆ, ਕੀ ਕੀ ਆਪਾਂ ਇੰਪਲੀਮੈਂਟ ਲੈ ਸਕਦੇ ਹਾਂ, ਕੀ ਇਹਦਾ ਪ੍ਰੋਸੀਜਰ ਆ, ਸਾਰੇ ਅੱਜ ਤੁਹਾਨੂੰ ਦੱਸਾਂਗੇ ਤੇ ਕਿਹੜੇ ਕਿਸਾਨ ਵੀਰ ਇਹਨੂੰ ਅਪਲਾਈ ਕਰ ਸਕਦੇ ਆ। ਸੋ ਆਜੋ ਜੇਕਰ ਆਪਾਂ ਗੱਲ ਕਰੀਏ ਸਭ ਤੋਂ ਪਹਿਲਾਂ ਕਿਹੜੇ ਕਿਸਾਨ ਵੀਰ ਅਪਲਾਈ ਕਰ ਸਕਦੇ ਆ, ਤਾਂ ਇਸ ਨੂੰ ਅਪਲਾਈ ਜਨਰਲ ਕੈਟਾਗਰੀ ਦੇ ਸਾਰੇ ਕਿਸਾਨ ਵੀਰ ਅਪਲਾਈ ਕਰ ਸਕਦੇ ਆ। ਇਹਦੇ ਲਈ ਜਿਹੜੇ ਡਾਕੂਮੈਂਟ ਹੈ ਉਹ ਚਾਹੀਦੇ ਜੀ ਆਧਾਰ ਕਾਰਡ, ਆਧਾਰ ਕਾਰਡ ਦਾ ਜਿਹੜਾ ਫੋਨ ਨੰਬਰ ਅਟੈਚਡ ਆ ਉਹ ਚਾਹੀਦਾ, ਬੈਂਕ ਖਾਤਾ, ਜਮ੍ਹਾਂਬੰਦੀ, ਇਹ ਸਾਰੇ ਡਾਕੂਮੈਂਟ ਤੁਹਾਡੇ ਚਾਹੀਦੇ ਆ ਜੋ ਕਿ ਅਪਲੋਡ ਹੋਣੇ ਆ ਪੋਰਟਲ 'ਤੇ। ਫਿਰ ਜੇਕਰ ਆਪਾਂ ਸਬਸਿਡੀ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਸਰਕਾਰ ਨੇ ਚਾਲੀ ਪਰਸੈਂਟ ਸਬਸਿਡੀ ਦੇਣੀ ਹੈ। ਜਿਹੜੀ ਸਬਸਿਡੀ ਆ ਉਹ ਜਿਹੜੀ ਸਰਕਾਰ ਦੁਆਰਾ ਕੀਮਤ ਤੈਅ ਆ ਇੰਪਲੀਮੈਂਟਸ ਦੀ, ਉਹਦੇ ਅਧੀਨ ਮਿਲਣੀ ਆ ਤੁਹਾਨੂੰ। ਸੋ ਆਜੋ ਆਪਾਂ ਜੇਕਰ ਗੱਲ ਕਰੀਏ ਕੀ ਕੀ ਇੰਪਲੀਮੈਂਟ ਮਿਲਣੇ ਆ, ਉਹਦੇ ਬਾਰੇ ਤੁਹਾਨੂੰ ਦੱਸ ਦਿੰਦੇ ਆ। ਇਹਦੇ ਵਿੱਚ ਸਭ ਤੋਂ ਪਹਿਲਾਂ ਡੀ ਐਸ ਆਰ ਡਰਿਲ ਹੈ ਜੋ ਕਿ ਝੋਨੇ ਦੀ ਬਿਜਾਈ ਕਰਦੀ ਹੈ। ਫਿਰ ਆ ਗਈ ਰੇ ਰੇਜ਼ਡ ਬੈੱਡ ਪਲਾਂਟਰ ਆ ਗਿਆ। ਫਿਰ P T O operated bund former ਆ ਗਿਆ ਜੋ ਕਿ ਇੱਕ ਵੱਟਾਂ ਪੋਚਣ ਵਾਲਾ ਮਸ਼ੀਨ ਹੈ। ਫਿਰ ਆ ਗਿਆ ਟਰੈਕਟਰ ਆਪਰੇਟਡ ਬੂਮ ਸਪਰੇਅਰ ਆ ਗਿਆ, ਲੱਕੀ ਸੀਡ ਡਰਿਲ ਆ ਗਈ, ਪਾਵਰ ਸਪਰੇਅਰ ਆ ਗਿਆ, ਨਰਸਰੀ ਸੀਡਰ ਆ ਗਿਆ, ਹਾਈ ਕਲੀਅਰੈਂਸ ਬੂਮ ਸਪਰੇਅਰ ਆ ਗਿਆ ਤੇ ਇਹਦੇ ਵਿੱਚ ਟਰੈਕਟਰ ਵੀ ਆਪਾਂ ਲੈ ਸਕਦੇ ਹਾਂ, ਜੋ ਕਿ ਇਹਨਾਂ ਸਾਰੇ ਇੰਪਲੀਮੈਂਟਸ ਦੇ ਉੱਪਰ ਆਪਾਂ ਨੂੰ ਚਾਲੀ ਪਰਸੈਂਟ ਸਬਸਿਡੀ ਹੀ ਮਿਲਣੀ ਹੈ। ਸੋ ਜਿੰਨੀ ਉਹਦੀ ਸਰਕਾਰ ਨੇ ਕੀਮਤ ਤੈਅ ਕੀਤੀ ਹੈ ਉਸ ਅਕੋਰਡਿੰਗ ਤੁਹਾਨੂੰ ਸਬਸਿਡੀ ਮਿਲਣੀ ਹੈ, ਨਾ ਕਿ ਜਿਹੜੀ ਤੁਹਾਨੂੰ ਡੀਲਰ ਨੇ ਜਿੰਨੇ ਦਾ ਬਿੱਲ ਕੱਟ ਕੇ ਤਾਂ ਉਹਦੇ ਅਕੋਰਡਿੰਗ ਨਹੀਂ ਮਿਲਣੀ। ਜੋ ਸਰਕਾਰ ਦੁਆਰਾ ਰੇਟ ਤੈਅ ਹੈ ਉਹਦੇ ਅਕੋਰਡਿੰਗ ਹੀ ਮਿਲੂਗੀ ਤੇ ਇਹ ਸਬਸਿਡੀ ਚਾਲੀ ਪਰਸੈਂਟ ਮਿਲਣੀ ਹੈ। ਇਹਨੂੰ ਅਪਲਾਈ ਕਰਨ ਦੀ ਆਖਰੀ ਮਿਤੀ ਚਾਰ ਦਸੰਬਰ ਦੋ ਹਜ਼ਾਰ ਪੱਚੀ ਦੇ ਸ਼ਾਮ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਅਪਲਾਈ ਕਰ ਸਕਦੇ ਹੋ। ਸੋ ਜੇਕਰ ਕਿਸੇ ਕਿਸਾਨ ਵੀਰ ਨੇ ਅਪਲਾਈ ਕਰਨਾ ਤਾਂ ਉਹ ਚਾਰ ਦਸੰਬਰ ਤੋਂ ਪਹਿਲਾਂ ਪਹਿਲਾਂ ਅਪਲਾਈ ਕਰ ਦਿਓ। ਇਹਨੂੰ ਅਪਲਾਈ ਕਰਨ ਲਈ ਆਪਾਂ ਪੀ ਬੀ ਐਗਰੀ ਮਸ਼ੀਨਰੀ ਡੋਟ com 'ਤੇ ਜਾ ਕੇ ਅਪਲਾਈ ਕਰਨਾ। ਇਹ ਸਾਰੇ ਡਾਕੂਮੈਂਟ ਤੁਹਾਨੂੰ ਅਪਲੋਡ ਕਰਨੇ ਪੈਣਗੇ, ਸਾਰੀ ਬੈਂਕ ਦੀ ਡਿਟੇਲ ਉੱਤੇ ਅਪਲੋਡ ਹੁੰਦੀ ਹੈ। ਅਤੇ ਜੇਕਰ ਕਿਸੇ ਕਿਸਾਨ ਵੀਰ ਨੇ ਅਪਲਾਈ ਕਰਾਉਣਾ ਤਾਂ ਉਹ ਸਾਡੇ ਨਾਲ ਵੀ ਸੰਪਰਕ ਕਰ ਸਕਦਾ, ਅਸੀਂ ਅਪਲਾਈ ਕਰ ਦਿਆਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹਰੇਕ ਕਿਸਾਨ ਵੀਰ ਦਾ ਫਾਇਦਾ ਹੋ ਸਕੇ, ਤਾਂ ਇਸ ਸਬਸਿਡੀ ਦਾ ਲਾਭ ਉਠਾਇਆ ਜਾ ਸਕੇ। ਸੋ ਇੱਕ ਹੋਰ ਨਵੀਂ ਸਕੀਮ ਆਈ ਆ ਸਰਕਾਰ ਦੁਆਰਾ, ਉਹਦੇ 'ਤੇ ਵੀ ਆਪਾਂ ਜਲਦੀ ਵੀਡੀਓ ਬਣਾਉਣੇ ਆ। ਉਹਦੀ ਵੀ ਚਾਰ ਤਰੀਕ ਲਾਸਟ ਹੈ। ਸੋ ਉਹ ਵੀ ਤੁਹਾਨੂੰ ਕੱਲ੍ਹ ਨੂੰ ਉਹਦੀ ਅਪਡੇਟ ਦੇ ਦਿਆਂਗੇ ਕੀ ਕੀ ਉਹਦੇ ਵਿੱਚ ਆਪਾਂ ਇੰਪਲੀਮੈਂਟ ਲੈ ਸਕਦੇ ਹਾਂ। ਸੋ ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।